ਦੋਸਤੋ, ਮੈਂ ਤੁਹਾਡਾ ਆਪਣਾ ਸੁਖਪਾਲ ਸਿੰਘ ਖਹਿਰਾ। ਮੈਂ ਅੱਜ ਤੁਹਾਨੂੰ ਸਮੂਹ ਕਾਂਗਰਸ ਪਾਰਟੀ ਦੇ ਪੰਜਾਬ ਦੇ ਵਰਕਰਸ ਨੂੰ ਬੇਨਤੀ ਕਰਨ ਵਾਸਤੇ ਹਾਜ਼ਰ ਹੋਇਆ ਕਿ 11 ਫੈਬਰੂਅਰੀ ਦਿਨ ਐਤਵਾਰ ਠੀਕ 11:30 ਵਜੇ ਸਮਰਾਲੇ ਵਿਖੇ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਵਰਕਰਸ ਕਨਵੈਨਸ਼ਨ ਹੋਣ ਜਾ ਰਹੀ ਹੈ ਔਰ ਇਸ ਕਨਵੈਨਸ਼ਨ ਨੂੰ ਪ੍ਰੈਜ਼ਾਈਡ ਕਰਨਗੇ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰੈਜ਼ੀਡੈਂਟ ਮਲਿਕ ਅਰਜੁਨ ਖੜਗੇ ਜੀ, ਬਹੁਤ ਕਦਾਵਰ ਨੇਤਾ ਨੇ ਇੰਡੀਆ ਦੇ। ਔਰ ਇੱਥੇ ਗੱਲਾਂ ਹੋਣਗੀਆਂ ਸਾਰੇ ਦੇਸ਼ ਦਾ ਜੋ ਇਸ ਵਕਤ ਵਾਤਾਵਰਨ ਭੈਭੀਤ ਕੀਤਾ ਬੀਜੇਪੀ ਨੇ, ਕਿਸ ਤਰ੍ਹਾਂ ਇਸ ਦੇਸ਼ ਦੀ ਜਮਹੂਰੀਅਤ ਔਰ ਇਸ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ, ਉਹਦੇ ਬਾਰੇ ਚਰਚਾ ਹੋਵੇਗੀ। ਔਰ ਪੰਜਾਬ ਦੇ ਵਿੱਚ ਪਿਛਲੇ 2 ਸਾਲ ਦਾ ਜੋ ਆਪਾਂ ਸਭ ਨੇ ਮਿਲ ਕੇ ਥੱਲਿਓਂ ਲੈ ਕੇ ਉੱਪਰ ਤੱਕ ਸੰਤਾਪ ਹੰਢਾਇਆ ਇਹਨਾਂ ਮੌਜੂਦਾ ਸਰਕਾਰ ਦੇ ਹੱਥਾਂ ਵਿੱਚ, ਉਹਦੇ ਤੇ ਵੀ ਆਪਾਂ ਖੁੱਲ੍ਹ ਕੇ ਚਰਚਾ ਕਰਾਂਗੇ। ਔਰ ਇਸ ਕਨਵੈਨਸ਼ਨ ਨੂੰ ਕਾਮਯਾਬ ਤਾਂਹੀਓ ਕੀਤਾ ਜਾ ਸਕਦਾ ਅਗਰ ਤੁਸੀਂ ਸਾਰੇ ਹੁੰਮ ਹੁਮਾ ਕੇ ਸਾਰੇ ਪੰਜਾਬ ਦੇ ਵਿੱਚੋਂ ਇਸ ਇਕੱਠ ਵਿੱਚ ਸਮਰਾਲੇ ਪਹੁੰਚੋਗੇ। ਸੋ ਇੱਕ ਵਾਰ ਫਿਰ ਇਹੀ ਬੇਨਤੀ ਕਰਦਾ ਹੋਇਆ ਤੁਹਾਡੇ ਤੋਂ ਮੈਂ ਖਿਮਾ ਲੈਣਾ ਕਿ 11 ਫੈਬਰੂਅਰੀ ਐਤਵਾਰ ਵਾਲੇ ਦਿਨ ਠੀਕ 11:30 ਵਜੇ ਆਓ ਆਪਾਂ ਸਾਰੇ ਸਮਰਾਲੇ ਮਿਲ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।